ਕਿ ਮੈਂ ਰਸਤੇ 'ਚ ਵੀ ਸੋਚਦਾ ਹੁੰਦਾ ਸੀ ਕਿ ਚਾਰ ਦਿਨ ਇਲੈਕਸ਼ਨ 'ਚ ਰਹਿੰਦੇ ਆ ਤੇ ਬਾਦਲ ਸਾਹਿਬ ਉੱਤੋਂ ਘੂਰਦੇ ਹੋਣੇ ਆ ਤੇ ਤੁਸੀਂ ਮੇਰਾ ਜਨਮ ਦਿਨ ਮਨਾਈ ਜਾਂਦੇ ਹੋ, ਚਾਰ ਦਿਨਾਂ ਬਾਅਦ ਇਲੈਕਸ਼ਨ ਹੈ। ਇਸ ਕਰਕੇ ਮਾਫੀ। ਅੱਠ ਦਸੰਬਰ ਉੱਨੀ ਸੌ ਸਤਾਈ ਔਰ ਪੱਚੀ ਚਾਰ ਦੋ ਹਜ਼ਾਰ ਤੇਈ ਨੂੰ ਉਹ ਸਦੀਵੀ ਵਿਛੋੜਾ ਦੇ ਕੇ ਗਏ। ਪੌਣੇ ਕੁ ਤਿੰਨ ਸਾਲ ਹੋ ਗਏ। ਲੇਕਿਨ ਇਹ ਅਸਲੀਅਤ ਹੈ ਕਿ ਅੱਜ ਵੀ ਜਦੋਂ ਤੁਸੀਂ ਪੰਜਾਬ ਦੇ ਕਿਸੇ ਵੀ ਪਿੰਡ ਦੇ ਵਿੱਚ ਜਾਂਦੇ ਹੋ, ਕਿਸੇ ਵੀ ਗਲੀ ਦੇ ਵਿੱਚ ਜਾਂਦੇ ਹੋ, ਤੇ ਅੱਜ ਵੀ ਤੁਹਾਨੂੰ ਬਾਦਲ ਸਾਹਿਬ ਦੀ ਜਿਹੜੀ ਪ੍ਰੈਜ਼ੈਂਸ ਹੈ ਉਹ ਹਰ ਘਰ ਦੇ ਵਿੱਚ, ਹਰ ਗਲੀ ਦੇ ਵਿੱਚ, ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਉਸੇ ਤਰ੍ਹਾਂ ਮਹਿਸੂਸ ਹੁੰਦੀ ਹੈ ਜਿਸ ਤਰੀਕੇ ਲੰਬਾ ਸਮਾਂ ਉਹਨਾਂ ਨੇ ਸਾਰੀ ਜ਼ਿੰਦਗੀ ਦਾ ਜਿਹੜਾ ਉਹ ਲੋਕ ਸੇਵਾ ਨੂੰ, ਰਾਜਨੀਤੀ ਨੂੰ, ਸਮਾਜ ਸੇਵਾ ਨੂੰ ਸਮਰਪਿਤ ਕਰਕੇ ਦਿੱਤਾ ਸੀ। ਅੱਜ ਵੀ ਗਰੀਬ ਤੇ ਦਲਿਤ ਪਰਿਵਾਰ ਉਹਨਾਂ ਨੂੰ ਆਪਣੇ ਮਸੀਹਾ ਦੇ ਤੌਰ ਤੇ ਯਾਦ ਕਰਦੇ ਆ। ਅੱਜ ਵੀ ਪੰਜਾਬ ਤੇ ਦੇਸ਼ ਦੀ ਕਿਸਾਨੀ ਉਹਨਾਂ ਨੂੰ ਆਪਣੇ ਹਮਦਰਦ ਵਜੋਂ, ਕਿਸਾਨੀ ਦੇ ਰਾਖੇ ਵਜੋਂ ਯਾਦ ਕਰਦੀ ਹੈ। ਅੱਜ ਜਦੋਂ ਪੰਜਾਬ ਦੇ ਹੱਕਾਂ ਦੇ ਉੱਤੇ ਡਾਕੇ ਪੈਂਦੇ ਆ, ਅੱਜ ਪੰਜਾਬ ਦੇ ਪਾਣੀਆਂ ਦੇ ਉੱਤੇ ਖਤਰੇ ਮੰਡਰਾਉਂਦੇ ਆ, ਤੇ ਅੱਜ ਵੀ ਲੋਕੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਉਸ ਦ੍ਰਿੜਤਾ ਨੂੰ ਯਾਦ ਕਰਦੇ ਆ ਜਿਹੜੀ ਸੁਪਰੀਮ ਕੋਰਟ ਦਾ ਫੈਸਲਾ ਆਉਣ ਤੋਂ ਬਾਅਦ ਉਹਨਾਂ ਨੇ ਮੁੱਖ ਮੰਤਰੀ ਹੁੰਦਿਆਂ ਪੰਜਾਬ ਦੇ ਵਿੱਚ ਕਾਨੂੰਨ ਪਾਸ ਕੀਤਾ ਸੀ ਕਿ ਭਾਵੇਂ ਸੁਪਰੀਮ ਕੋਰਟ ਸਾਨੂੰ ਫਾਂਸੀ ਲਗਾ ਦੇਵੇ, ਕਾਨੂੰਨ ਬਣਾ ਕੇ ਤੀਹ ਸਾਲਾਂ ਬਾਅਦ ਬਿਨਾਂ ਪੈਸੇ ਲਏ ਕਿਸਾਨਾਂ ਨੂੰ ਜ਼ਮੀਨ ਵਾਪਸ ਕਰ ਦਿੱਤੀ ਕਿ ਨਾ ਸਾਡੇ ਕੋਲੇ ਪਾਣੀ ਹੈ ਤੇ ਨਾ ਸਾਡੇ ਕੋਲੇ ਜ਼ਮੀਨ ਹੈ, ਨਾ ਨਹਿਰ ਪਹਿਲਾਂ ਬਣੀ ਸੀ, ਨਾ ਨਹਿਰ ਅੱਗੋਂ ਸਾਰੀ ਜ਼ਿੰਦਗੀ ਬਣ ਸਕੇ। ਇਸ ਕਰਕੇ ਅੱਜ ਉਸ ਮਹਾਨ ਸ਼ਖਸੀਅਤ ਨੂੰ ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਜਿਹੜਾ ਸਦਭਾਵਨਾ ਦਿਵਸ ਦੇ ਤੌਰ ਤੇ ਮਨਾਇਆ ਜਾ ਰਿਹਾ, ਜਿਸ ਤਰ੍ਹਾਂ ਪਹਿਲਾਂ ਮਹਾਰਾਜ ਮਹਾਨ ਸ਼ਖਸੀਅਤਾਂ ਦੇ ਉਹਨਾਂ ਦੀ ਲੋਕੀ ਪ੍ਰੇਰਣਾ ਲੈ ਸਕਣ, ਵੱਡੇ ਵੱਡੇ ਥਾਵਾਂ ਦੇ ਉੱਤੇ ਬੁੱਤ ਲਗਾਏ ਜਾਂਦੇ, ਇਸੇ ਤਰ੍ਹਾਂ ਦਾ ਇੱਕ ਉਪਰਾਲਾ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਬੀਬਾ ਹਰਸਿਮਰਤ ਕੌਰ ਬਾਦਲ ਜੀ ਤੇ ਸਾਰੇ ਪਰਿਵਾਰ ਨੇ ਮਿਲ ਕੇ ਕੀਤਾ।
ਕਿ ਜਿਹੜਾ ਵੀ ਇਸ ਬਾਦਲ ਨਗਰ ਦੇ ਵਿੱਚ ਆਵੇ, ਉਹ ਅੱਜ ਵੀ ਬਾਦਲ ਸਾਹਿਬ ਦੇ ਜਦੋਂ ਦਰਸ਼ਨ ਕਰੇ ਤੇ ਉਹੀ ਪ੍ਰੇਰਨਾ ਲੈ ਕੇ, ਉਹੀ ਦਲੇਰੀ ਲੈ ਕੇ, ਉਹੀ ਹਿੰਮਤ ਲੈ ਕੇ, ਉਹੀ ਸੇਵਾ ਦਾ ਜਜ਼ਬਾ ਲੈ ਕੇ ਫਿਰ ਵਾਪਸ ਜਾਵੇ। ਇਸ ਲਈ ਮੈਂ ਪ੍ਰਧਾਨ ਸਾਹਿਬ ਦਾ, ਸਾਰੇ ਪਰਿਵਾਰ ਦਾ ਧੰਨਵਾਦ ਕਰਦਾ, ਕਿਉਂਕਿ ਸਾਰਿਆਂ ਦੇ ਦਿਲ ਦੀ ਇੱਛਾ ਸੀ ਕਿ ਨਾ ਬਾਦਲ ਸਾਹਿਬ ਦੇ ਕੱਦ ਦਾ ਕੋਈ ਪਹਿਲਾ ਲੀਡਰ ਹੋਇਆ, ਨਾ ਇਸ ਕੱਦ ਦਾ ਕੋਈ ਲੀਡਰ ਛੇਤੀ ਕਿਤੇ ਆਉਣਾ। ਇਸ ਲਈ ਸਾਡੀ ਲੰਬਾ ਸਮਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਪ੍ਰੇਰਨਾ ਰਹਿਣਗੇ। ਇਸ ਲਈ ਜ਼ਰੂਰੀ ਹੈ ਕਿ ਉਹਨਾਂ ਦੀ ਇੱਕ ਵੱਡੀ ਯਾਦਗਾਰ ਬਣਾਈ ਜਾਵੇ। ਸੋ ਉਹ ਉਪਰਾਲਾ ਅੱਜ ਉਹਨਾਂ ਦੇ ਜਨਮ ਦਿਨ ਦੇ ਉੱਤੇ ਜਿਹੜਾ ਉਹ ਕੀਤਾ ਗਿਆ, ਇਹਦੇ ਵਾਸਤੇ ਮੈਂ ਸਾਰੇ ਪਰਿਵਾਰ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ।
ਸੁਪਨੇ ਇਸ ਬੱਚੇ ਨੂੰ ਕੀ ਆਉਂਦੇ ਸੀ? ਸੁਪਨੇ ਆਉਂਦੇ ਸੀ ਕਿ ਮੈਂ ਇਸ ਕਿਸਮ ਦਾ ਦੇਸ਼ ਬਣਾਉਂਗਾ ਜਿਸ ਦੇਸ਼ ਦੇ ਵਿੱਚ ਕੋਈ ਗਰੀਬ ਨਹੀਂ ਹੋਊਗਾ। ਮੇਰਾ ਦੇਸ਼ ਇਸ ਕਿਸਮ ਦਾ ਦੇਸ਼ ਹੋਊਗਾ ਜਿਸ ਦੇਸ਼ ਦੇ ਵਿੱਚ ਕੋਈ ਅਨਪੜ੍ਹ ਨਹੀਂ ਰਹੂਗਾ। ਇਸ ਕਿਸਮ ਦਾ ਦੇਸ਼ ਮੇਰਾ ਹੋਊਗਾ ਜਿਹਦੇ ਵਿੱਚ ਕੋਈ ਬੇਰੁਜ਼ਗਾਰ ਨਹੀਂ ਹੋਊਗਾ। ਮੈਂ ਇਸ ਕਿਸਮ ਦਾ ਸਮਾਜ ਬਣਾਉਂਗਾ ਜਿਸ ਸਮਾਜ ਦੇ ਵਿੱਚ ਸਾਡੀਆਂ ਬੇਟੀਆਂ ਤੇ ਧੀਆਂ ਦੇ ਹੱਥਾਂ ਦੇ ਵਿੱਚ ਡਿਗਰੀਆਂ ਤੇ ਨੌਕਰੀਆਂ ਹੋਣਗੀਆਂ। ਮੇਰਾ ਸਮਾਜ ਇਸ ਕਿਸਮ ਦਾ ਸਮਾਜ ਹੋਊਗਾ ਜਿੱਥੇ ਮਜ਼ਦੂਰ ਜਿਹੜਾ ਉਹ ਖੁਦ ਕਫੀਲ ਹੋਊਗਾ, ਜਿਹੜਾ ਕਿਸਾਨ ਆਪਣੇ ਪੈਰਾਂ ਤੇ ਖੜਾ ਹੋਊਗਾ ਔਰ ਜਿਹੜਾ ਸਾਡਾ ਵਪਾਰੀ ਹੈ ਖੁਸ਼ਹਾਲ ਹੋਊਗਾ। ਔਰ ਮੇਰਾ ਦੇਸ਼ ਇਸ ਕਿਸਮ ਦਾ ਦੇਸ਼ ਹੋਊਗਾ, ਆਪਣੇ ਲੋਕਾਂ ਨਾਲ ਪਿਆਰ ਕਰੂਗਾ। ਔਰ ਕਿਸ ਕਿਸਮ ਦਾ ਪਿਆਰ ਕਰੂਗਾ? ਜਿਵੇਂ ਇੱਕ ਬੱਚੇ ਨੂੰ ਆਪਣੀ ਮਾਂ ਦੀ ਗੋਦੀ 'ਚ ਪਿਆਰ ਮਿਲਦਾ, ਇਸ ਕਿਸਮ ਦਾ ਪਿਆਰ ਮਿਲੂਗਾ। ਔਰ ਇਹ ਜਿਹੜਾ ਨੌਜਵਾਨ ਸੀ, ਫਿਰ ਜਦੋਂ ਭਰ ਜਵਾਨੀ ਦੇ ਵਿੱਚ ਉਹ ਸੁਪਨੇ ਜਿਹੜੇ ਇਹਦੇ ਬੱਚੇ ਦੇ ਸੀਗੇ, ਉਹ ਸੁਪਨਿਆਂ ਦੀ ਤਲਾਸ਼ ਦੇ ਵਿੱਚ, ਉਹਦੀ ਤਾਬੀਰ ਦੇ ਵਿੱਚ ਇਹ ਬੱਚਾ ਨਿਕਲ ਪਿਆ। ਕਾਫਲਾ ਬਣਦਾ ਗਿਆ, ਕਾਫਲਾ ਜੁੜਦਾ ਗਿਆ। ਬਹੁਤ ਸਾਰੇ ਸਾਥੀ ਵਿਛੜ ਗਏ, ਕੁਝ ਭੂੰਦੜ ਸਾਹਿਬ ਵਰਗੇ ਪੁਰਾਣੇ ਸਾਥੀ ਅੱਜ ਵੀ ਇੱਥੇ ਮੌਜੂਦ ਹੈ। ਔਰ ਉਹਨਾਂ ਸੁਪਨਿਆਂ ਦੀ ਤਲਾਸ਼ ਦੇ ਵਿੱਚ ਜਿੰਨਾ ਚਿਰ ਜਾਨ 'ਚ ਜਾਨ ਸੀ ਤੇ ਸਾਹ 'ਚ ਸਾਹ ਸੀ, ਉਹ ਸੁਪਨੇ ਜਿਹੜੇ ਆ ਤਾਬੀਰ ਕਰਨ ਦੀ ਕੋਸ਼ਿਸ਼ ਕੀਤੀ। ਔਰ ਵੈਸੇ ਤਾਂ ਸੁਪਨੇ ਜਿਹੜੇ ਆ ਉਹ ਸੱਚ ਨਹੀਂ ਹੁੰਦੇ, ਸੁਪਨੇ ਤਾਂ ਸੁਪਨੇ ਹੀ ਹੁੰਦੇ ਆ, ਪਰ ਬਾਦਲ ਸਾਹਿਬ ਨੇ ਬਹੁਤ ਸਾਰੇ ਸੁਪਨੇ ਜਿਹੜੇ ਆ ਇਸ ਧਰਤੀ ਦੇ ਸੱਚ ਕਰਕੇ ਵਿਖਾਏ। ਅਠੱਤਰ ਸਾਲ ਹੋ ਗਏ ਨੇ ਅੰਗਰੇਜ਼ ਨੂੰ ਗਿਆ, ਇਸ ਮੁਲਕ ਨੂੰ ਆਜ਼ਾਦ ਹੋਇਆ। ਮੈਂ ਆਪਣੀ ਉਮਰ ਦੇ ਵਿੱਚ, ਮੈਂ ਅਠੱਤਰ ਸਾਲ ਦੇ ਇਤਿਹਾਸ ਦੇ ਵਿੱਚ ਕਦੇ ਨਹੀਂ ਪੜ੍ਹਿਆ, ਕਦੇ ਨਹੀਂ ਦੇਖਿਆ, ਕਦੇ ਨਹੀਂ ਸੁਣਿਆ ਕਿ ਕਿਸੇ ਮੁਲਕ ਦਾ ਮੌਜੂਦਾ ਪ੍ਰਧਾਨ ਮੰਤਰੀ ਕਿਸੇ ਮੁਲਕ ਦੇ ਮੌਜੂਦਾ ਮੁੱਖ ਮੰਤਰੀ ਦੇ ਪੈਰਾਂ ਨੂੰ ਹੱਥ ਲਾ ਰਿਹਾ, ਜਿਹਨੂੰ ਹਿੰਦੀ 'ਚ ਕਹਿੰਦੇ ਚਰਨ ਸਪਰਸ਼, ਔਰ ਇੱਕ ਵਾਰੀ ਨਹੀਂ ਦਰਜਨਾਂ ਮਰਤਬਾ। ਔਰ ਇਹ ਕੋਈ ਜਿਹੜੇ ਤੁਸੀਂ ਤਸੱਵਰ ਕਰੋ, ਕਿਤੇ ਜਵਾਹਰ ਲਾਲ ਨਹਿਰੂ ਨੂੰ ਕਿਸੇ ਦੇ ਪੈਰੀ ਹੱਥ ਲਾਉਂਦੇ ਦੇਖਿਆ? ਕਿਤੇ ਮੈਡਮ ਇੰਦਰਾ ਗਾਂਧੀ ਨੂੰ ਕਿਸੇ ਦੇ ਪੈਰੀ ਹੱਥ ਲਾਉਂਦੇ ਦੇਖਿਆ? ਕਿਤੇ ਡਾਕਟਰ ਮਨਮੋਹਨ ਸਿੰਘ ਨੂੰ ਕਿਸੇ ਦੇ ਪੈਰੀ ਹੱਥ ਲਾਉਂਦੇ ਦੇਖਿਆ? ਔਰ ਪ੍ਰਧਾਨ ਮੰਤਰੀ ਵੀ ਕੋਈ ਸਧਾਰਨ ਪ੍ਰਧਾਨ ਮੰਤਰੀ ਨਹੀਂ, ਪ੍ਰਾਈਮ ਮਿਨਿਸਟਰ ਮੋਦੀ ਵਰਗਾ ਪ੍ਰਧਾਨ ਮੰਤਰੀ ਜਿਹੜਾ ਚੀਨ ਤੇ ਅਮਰੀਕਾ ਦੇ ਰਾਸ਼ਟਰਪਤੀ ਦੇ ਅੱਗੇ ਨਹੀਂ ਝੁਕਦਾ, ਜੇ ਬਾਦਲ ਸਾਹਿਬ ਦੇ ਪੈਰਾਂ ਨੂੰ ਹੱਥ ਲਾਉਂਦਾ ਤਾਂ ਜ਼ਾਹਿਰ ਹੈ ਕਿ ਬਾਦਲ ਸਾਹਿਬ ਦੇ ਵਿੱਚ ਕੋਈ ਜ਼ਾਤੀ ਖੂਬੀਆਂ ਸਨ, ਕੋਈ ਵਿਅਕਤੀਗਤ ਗੁਣ ਸੀਗੇ ਜਿਹੜੇ ਬਾਦਲ ਸਾਹਿਬ ਦੇ ਵਿੱਚ ਸੀਗੇ। ਔਰ ਇੱਕ ਗੁਣ ਜਿਹੜਾ ਮੈਨੂੰ ਬਾਦਲ ਸਾਹਿਬ ਦਾ ਪਤਾ ਹੈ, ਕਿਉਂਕਿ ਸਮਾਜ ਦੇ ਵਿੱਚ ਲੀਡਰ ਉਹ ਕਾਮਯਾਬ ਹੁੰਦਾ, ਉਹਦੀ ਮਕਬੂਲੀਅਤ ਹੁੰਦੀ ਹੈ, ਉਹਦੀ ਐਕਸੈਪਟੇਬਿਲਿਟੀ ਹੁੰਦੀ ਹੈ, ਜਿੱਥੋਂ ਅਰਸ਼ੀ ਸਾਹਿਬ ਨੇ ਇਸ਼ਾਰਾ ਕੀਤਾ ਕਿ ਜਿੱਥੇ ਹਰ ਵਰਗ ਦੇ ਲੋਕ, ਹਰ ਧਰਮ ਦੇ ਲੋਕ, ਹਰ ਜ਼ਾਤ ਦੇ ਲੋਕ, ਹਰ ਬਰਾਦਰੀ ਦੇ ਲੋਕ, ਉਦਾਹਰਨ ਦੇ ਤੌਰ ਤੇ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੇ ਖਜ਼ਾਨਾ ਮੰਤਰੀ ਕੌਣ ਸੀ? ਪੰਡਿਤ ਦੀਨਾਨਾਥ। ਪ੍ਰਧਾਨ ਮੰਤਰੀ ਕੌਣ ਸੀ? ਫਕੀਰ ਅਜ਼ੀਜ਼ੁੱਦੀਨ। ਫੌਜਾਂ ਦੇ ਸਿਪਾਹ ਸਲਾਰ ਕੌਣ ਸੀ? ਹਰੀ ਸਿੰਘ ਨਲਵਾ। ਜੇ ਕਾਸ਼ੀ ਵਿਸ਼ਵਨਾਥ ਮੰਦਰ ਨੂੰ ਜੇ ਕਿਸੇ ਨੇ ਸੋਨਾ ਭੇਟ ਕੀਤਾ ਹੈ ਤਾਂ ਉਹ ਲਾਹੌਰ ਦਾ ਜਿਹੜਾ ਮਹਾਰਾਜਾ ਸੀ, ਪੰਜਾਬ ਦਾ ਰਾਜਾ ਸੀ ਰਣਜੀਤ ਸਿੰਘ ਨੇ ਕਾਸ਼ੀ ਵਿਸ਼ਵਨਾਥ ਮੰਦਰ ਨੂੰ ਸੋਨਾ ਭੇਟ ਕੀਤਾ। ਜੇ ਦਰਬਾਰ ਸਾਹਿਬ ਨੂੰ ਭੇਟ ਕੀਤਾ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ। ਇਸ ਵਜ੍ਹਾ ਨਾਲ ਔਰ ਬਾਦਲ ਸਾਹਿਬ ਨੂੰ ਵੀ ਪ੍ਰਮਾਤਮਾ ਨੇ ਇੱਕ ਉਹ ਸ਼ਖਸੀਅਤ ਦਿੱਤੀ, ਉਹ ਉਹ ਸਿਆਸੀ ਬਸੀਰਤ ਦਿੱਤੀ ਕਿ ਬਾਦਲ ਸਾਹਿਬ ਦੀ ਹਾਜ਼ਰੀ ਦੇ ਵਿੱਚ ਪੰਜਾਬ ਦੇ ਹਰ ਕੋਈ ਜ਼ਾਤ, ਧਰਮ, ਮਜ਼ਹਬ, ਨਸਲ, ਰੰਗ, ਇਲਾਕਾ, ਸਭ ਲੋਕ ਬਾਦਲ ਸਾਹਿਬ ਦੀ ਕੰਪਨੀ ਦੇ ਵਿੱਚ ਆਪਣੇ ਆਪ ਨੂੰ ਕੰਫਰਟੇਬਲ ਮਹਿਸੂਸ ਕਰਦੇ ਸੀ। ਔਰ ਬਾਦਲ ਸਾਹਿਬ ਦੇ ਵਿੱਚ ਇੱਕ ਹੋਰ ਗੁਣ ਵੀ ਸੀਗਾ ਕਿ ਬਾਦਲ ਸਾਹਿਬ ਦੇ ਵਿੱਚ ਜਿਹਨੂੰ ਅੰਗਰੇਜ਼ੀ ਚ ਕਹਿੰਦੇ ਈਗੋ, ਹੰਕਾਰ, ਗਰੂਰ, ਤਕੱਬਰ, ਬਾਦਲ ਸਾਹਿਬ 'ਚ ਉਹ ਹੈ ਨਹੀਂ ਸੀ। ਔਰ ਇੱਕ ਇੱਕ ਮੈਂ ਮੈਂ ਬਾਦਲ ਸਾਹਿਬ ਦੇ ਨਾਲ ਉਦੋਂ ਕੰਮ ਕਰਦਾ ਸੀ, ਮੈਂ ਉਹਨਾਂ ਦਾ ਖਜ਼ਾਨਾ ਮੰਤਰੀ ਸੀ। ਅਸੀਂ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ ਮਿਲਣ ਗਏ, ਸਰਦਾਰ ਮਨਮੋਹਨ ਸਿੰਘ ਨੂੰ। ਅਸੀਂ ਉਹਨਾਂ ਦੇ ਦਫ਼ਤਰ 'ਚ ਗਏ, ਜੋ ਜੋ ਪੰਜਾਬ ਦਾ ਮੁਕੱਦਮਾ ਸੀ, ਜੋ ਪੰਜਾਬ ਦੇ ਮੁਤਾਲਬਾਤ ਸੀ, ਉਹ ਪੇਸ਼ ਕੀਤੇ। ਉਹਨਾਂ ਨੇ ਸਾਡੀ ਗੱਲ ਬੜੀ ਗੌਰ ਨਾਲ, ਬੜੀ ਸਬਰ ਨਾਲ ਸੁਣੀ। ਪ੍ਰਧਾਨ ਮੰਤਰੀ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੈ, ਉਹ ਟੀ ਕੇ ਏ ਨਾਇਰ ਹੁੰਦੇ ਸੀ, ਕੁੱਟੀ ਨਾਇਰ ਉਹਨਾਂ ਨੂੰ ਕਹਿੰਦੇ ਸੀ। ਵੈਸੇ ਤਾਂ ਪੰਜਾਬ ਕਾਡਰ ਦੇ ਸੀ, ਦੱਕਣ ਦੇ ਸੀ, ਤੇ ਉਹ ਉਹ ਸਰਕਾਰੀ ਕੰਮ 'ਚ ਪ੍ਰਧਾਨ ਮੰਤਰੀ ਨਾਲ ਮਸਰੂਫ ਸੀ। ਅਸੀਂ ਪ੍ਰਧਾਨ ਮੰਤਰੀ ਦੇ ਦਫ਼ਤਰ 'ਚੋਂ ਬਾਹਰ ਨਿਕਲ ਆਏ ਤੇ ਨਾਇਰ ਸਾਹਿਬ ਦਾ ਦਫ਼ਤਰ ਨਾਲ ਸੀਗਾ, ਤੇ ਅਸੀਂ ਨਾਇਰ ਸਾਹਿਬ ਦੇ ਦਫ਼ਤਰ 'ਚ ਬਹਿ ਗਏ ਕਿ ਨਾਇਰ ਸਾਹਿਬ ਜਦੋਂ ਆਉਣਗੇ ਉਹਨਾਂ ਨੂੰ ਫੇਰ ਤਗੜਾ ਕਰਾਂਗੇ ਵੀ ਇਹ ਕੰਮ ਸਾਡੇ ਕਰਾਉਣੇ ਆ। ਬਾਦਲ ਸਾਹਿਬ ਸਾਨੂੰ ਕਹਿੰਦੇ, ਤਿੰਨ ਚਾਰ ਦਸ ਅਫਸਰ ਵੀ ਸੀ, ਇੱਥੋਂ ਉੱਠੋ। ਤੇ ਪ੍ਰਿੰਸੀਪਲ ਸੈਕਟਰੀ ਦਾ ਜਿਹੜਾ ਪੀਏ ਸੀਗਾ, ਉਹਦਾ ਨਾਂ ਸ਼ਾਇਦ ਮੈਂ ਭੁੱਲ ਰਿਹਾ, ਪਰ ਸ਼ਾਇਦ ਪੀ ਐਨ ਸ਼ਰਮਾ ਸੀ। ਸੈਕਟਰੀ ਦੇ ਪੀਏ ਦੇ ਕਮਰੇ 'ਚ ਜਾ ਕੇ ਬਹਿ ਗਏ ਵੀ ਪੰਜਾਬ, ਮੈਨੂੰ ਕਹਿੰਦੇ ਫਾਈਲਾਂ ਤਾਂ ਅਕਸਰ ਇਹਨੇ ਕਢਾਉਣੀਆਂ। ਤੇ ਉਹ ਉਹਨਾਂ ਨੂੰ ਕਹਿੰਦੇ ਕਿ ਸ਼ਰਮਾ ਜੀ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਉਹ ਪਤਾ ਨਹੀਂ ਹੁਣ ਮੈਨੂੰ ਯਾਦ ਨਹੀਂ। ਉਹ ਕਹਿੰਦਾ ਜੀ ਮੈਂ ਤਾਂ ਹਿਮਾਚਲ ਪ੍ਰਦੇਸ਼ ਦਾ, ਕਾਂਗੜੇ ਦਾ। ਉਹ ਕਾਂ ਫਿਰ ਤਾਂ ਤੂੰ ਮੇਰਾ ਪੁੱਤ ਹੋਇਆ, ਮੇਰਾ ਬੇਟਾ ਹੈ ਜੇ ਹਿਮਾਚਲ ਪ੍ਰਦੇਸ਼ ਦਾ। ਤਾਂ ਉਹ ਉਹ ਤੇ ਪੀਏ ਨੂੰ ਕਹਿਣ ਲੱਗੇ, ਦੇਖੋ, ਉਹਨੂੰ ਕਹਿਣ ਲੱਗੇ, ਸ਼ਰਮਾ ਜੀ, ਜਦੋਂ ਵੀ ਤੁਸੀਂ ਕਾਂਗੜੇ ਜਾਣਾ ਤਾਂ ਬੱਸ ਨੇ ਤੇ ਰੇਲ ਨੇ ਤਾਂ ਚੰਡੀਗੜ੍ਹ ਵਿੱਚ ਹੀ ਜਾਣਾ, ਤੁਸੀਂ ਮੇਰੇ ਘਰੇ ਆ ਕੇ ਰੁਕਣਾ, ਤੁਸੀਂ ਮੇਰੇ ਗੈਸਟ ਬਣਨਾ। ਕੋਈ ਸੋਚ ਸਕਦੇ ਹੋ? ਕਹਿੰਦੇ ਪੀਏ ਨੂੰ ਮੁੱਖ ਮੰਤਰੀ ਕਹਿ ਰਿਹਾ ਇਹ ਮੇਰਾ ਬੇਟਾ। ਉਹ ਕਹਿੰਦਾ ਸੀਐਮ ਸਾਹਿਬ चाय पीएंगे? अगर बेटा पिलाएगा तो जरूर पीएंगे। ਇਹ ਬਾਦਲ। ਔਰ ਅੱਜ ਕੱਲ ਦੇ ਦੇਖ ਲਓ, ਅੱਜ ਕੱਲ ਤਾਂ ਔਰ ਇਹ ਕਹਿਣਾ ਕਿ ਸਾਨੂੰ ਟਾਈਮ ਨਹੀਂ ਦਿੰਦੇ, ਟਾਈਮ ਤਾਂ ਕੱਢਣਾ ਪੈਂਦਾ, ਆਪਣੇ ਰਵੱਈਏ, ਆਪਣਾ ਅਖਲਾਕ, ਆਪਣਾ ਕਿਰਦਾਰ ਜਿਹੜਾ ਇਹ ਬਣਾਉਣਾ ਪੈਂਦਾ। ਮੈਥੋਂ ਪਹਿਲਾਂ ਬੋਲਦੇ ਅਰਸ਼ੀ ਸਾਹਿਬ ਨੇ ਕਿਹਾ ਕਿ ਇੱਕ ਵਿਕਾਸ ਦਾ ਬਾਦਲ ਸਾਹਿਬ ਦੇ ਨਾਂ ਤੇ ਜੁੜਦਾ ਹੈ। ਹੁਣ ਉਹ ਐਡੀ ਵੱਡੀ ਲਿਸਟ ਹੈ, ਉਹ ਸਮੇਂ ਦੀ ਕਿੱਲਤ ਹੈ, ਮੈਂ ਇੱਕ ਗੱਲ 'ਚ ਹੀ ਮੁਕਾ ਦਿੰਦਾ ਕਿ ਯੂਪੀ ਦੇਖੋ ਕਿੱਡਾ ਵੱਡਾ ਸਟੇਟ ਹੈ, ਦਸ ਪੰਜਾਬ ਇਸ ਯੂਪੀ 'ਚ ਫਿੱਟ ਆਉਂਦੇ ਆ। ਔਰ ਇਸ ਯੂਪੀ ਦੇ ਵਿੱਚ ਕੈਂਸਰ ਦਾ ਕੱਲਾ ਇੱਕੋ ਹੀ ਹਸਪਤਾਲ ਹੈ, ਉਹ ਵੀ ਵਾਰਾਣਸੀ, ਪ੍ਰਧਾਨ ਮੰਤਰੀ ਦੇ ਪ੍ਰਧਾਨ ਮੰਤਰੀ ਦੇ ਹਲਕੇ 'ਚ ਇੱਕ ਕੈਂਸਰ ਦਾ ਹਸਪਤਾਲ ਹੈ। ਔਰ ਬਾਦਲ ਸਾਹਿਬ ਜਿਹੜਾ ਹੋਮੀ ਭਾਬਾ ਕੈਂਸਰ ਜਿਹੜਾ ਹਸਪਤਾਲ ਹੈ, ਇੱਕ ਚੰਡੀਗੜ੍ਹ ਵੀ ਲੈ ਕੇ ਆਏ ਤੇ ਸੰਗਰੂਰ। ਔਰ ਕਿਉਂਕਿ ਜਦੋਂ ਪ੍ਰਧਾਨ ਮੰਤਰੀ ਕੋਲੇ ਗਏ, ਉਹ ਕਹਿੰਦੇ ਜੀ ਕੈਂਸਰ ਦਾ ਹਸਪਤਾਲ ਦੇਣਾ, ਉਹ ਕਹਿੰਦਾ ਲੈ ਲਓ, ਚਲੋ ਇੱਕ ਹੋਰ ਦੋ ਦੇ ਦਿਓ ਜੀ। ਉਹ ਕਹਿੰਦਾ ਚਲੋ ਮੰਗਦੇ ਤਾਂ ਦੋ ਦੇ ਦਿਓ। ਪੰਜਾਬ ਦੇ ਵਿੱਚ ਦੋ ਕੈਂਸਰ ਦੇ ਹਸਪਤਾਲ ਹੈ ਔਰ ਯੂਪੀ ਦੇ ਵਿੱਚ ਸਿਰਫ ਇੱਕ ਹਸਪਤਾਲ ਹੈ। ਔਰ ਇਹ ਇਹ ਜਿਹੜੀ ਕੋਈ ਰਿਫਾਈਨਰੀ ਹੈ, ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਹੈ, ਇੰਡੀਅਨ ਇੰਸਟੀਚਿਊਟ ਆਫ ਟੈਕਨੋਲੋਜੀ ਹੈ, ਜੋ ਜਿੰਨੇ ਵੀ ਇੰਡੀਅਨ ਸਕੂਲ ਆਫ ਬਿਜ਼ਨਸ ਆਇਆ, ਇੰਟਰਨੈਸ਼ਨਲ ਏਅਰਪੋਰਟ ਆਇਆ, ਇਹ ਬਾਦਲ ਸਾਹਿਬ ਦੀ ਵਜ੍ਹਾ ਨਾਲ ਆਇਆ। ਔਰ ਇਹ ਬਾਦਲ ਸਾਹਿਬ, ਔਰ ਇੱਕ ਇਹ ਕਿਹੜਾ ਬੰਦਾ ਹੈ ਜਿਹੜਾ ਇਹ ਲਿਆ ਸਕਦਾ ਹੈ? ਜਿਹੜਾ ਖੁਦ ਪੜ੍ਹਿਆ ਲਿਖਿਆ ਹੋਵੇ। ਇੱਥੇ ਬਹੁਤ ਘੱਟ ਲੋਕ ਬੈਠੇ ਹੈ ਜਿਨ੍ਹਾਂ ਨੂੰ ਇਹ ਪਤਾ ਹੋਵੇ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਬਾਦਲ ਸਾਹਿਬ ਨੇ ਐਫਸੀ ਫੋਰਮੈਨ ਕ੍ਰਿਸਚੀਅਨ ਕਾਲਜ ਦੇ ਵਿੱਚੋਂ ਬੀਏ ਆਨਰਸ ਇਕਨੋਮਿਕਸ ਦੀ ਕੀਤੀ। ਤੇ ਬਾਦਲ ਸਾਹਿਬ ਦੇ ਉਸਤਾਦ ਕੌਣ ਸਨ? ਇੱਕ ਅਮਰੀਕਨ ਸੀ ਈਡੀ ਲਿਊਕਸ, ਇਕਨੋਮਿਕਸ ਦਾ ਪ੍ਰੋਫੈਸਰ ਸੀ। ਵੀਹ ਸਾਲ ਤੋਂ ਇਹ ਈਡੀ ਲਿਊਕਸ ਜਿਹੜਾ ਹੈ, ਇਹ ਪ੍ਰਿੰਸੀਪਲ ਸੀ ਐਫਸੀ ਕਾਲਜ ਦਾ। ਔਰ ਇਹ ਈਡੀ ਲਿਊਕਸ ਭੁੰਦੜ ਸਾਹਿਬ ਉਹ ਸੀ, ਉਹਨੇ ਉੱਨੀ ਸੌ ਪੰਤਾਲੀ ਚ, ਸੋਚ ਸਕਦੇ ਹੋ, ਉੱਨੀ ਸੌ ਪੰਤਾਲੀ ਚ ਮਹਾਤਮਾ ਗਾਂਧੀ ਨੂੰ, ਜਿਹੜਾ ਅੰਗਰੇਜ਼ ਦੇ ਜਿਹੜੇ ਖਿਲਾਫ ਆਜ਼ਾਦੀ ਦੀ ਮੁਹਿੰਮ ਲੜ ਰਹੇ ਸੀ, ਮਹਾਤਮਾ ਗਾਂਧੀ ਨੂੰ ਐਫਸੀ ਕਾਲਜ ਦੇ ਵਿੱਚ ਚੀਫ ਗੈਸਟ ਸੱਦ ਲਿਆ ਤੇ ਸਾਰੇ ਟੀਚਰਾਂ ਨੂੰ ਇਕੱਠੇ ਹੋ ਕੇ ਕਹਿੰਦਾ ਵੀ ਬਹੁਤ ਮਹਾਨ ਵਿਅਕਤੀ ਹੈ, ਇਹਦੇ ਪੈਰਾਂ ਨੂੰ ਹੱਥ ਲਾਓ। ਤੇ ਜਦੋਂ ਗਵਰਨਰ ਜਿਹੜਾ ਜੈਂਕਿੰਸ ਸੀਗਾ, ਇਵਾਨ ਜੈਂਕਿੰਸ, ਉਹਨੂੰ ਪਤਾ ਚੱਲਿਆ ਕਿ ਯਾਰ ਇਹ ਕੀ ਬੇਹੂਦਗੀ ਹੈ, ਅਸੀਂ ਲੋਕਾਂ ਦੇ ਸਾਹਮਣੇ ਮਹਾਤਮਾ ਗਾਂਧੀ ਦੇ ਹੱਥ ਲਾਈ, ਉਹਨੂੰ ਕਹਿੰਦਾ, ਈਡੀ ਲੂਕਸ ਨੂੰ ਕਹਿੰਦਾ ਕਿ ਇਹਨਾਂ ਤੁਸੀਂ ਅਸਤੀਫਾ ਦਿਓ ਪ੍ਰਿੰਸੀਪਲ ਤੋਂ। ਉਹਨੇ ਅਸਤੀਫਾ ਦੇਤਾ।
ਪਰ ਉਹ ਇਕਨੋਮਿਕਸ ਦਾ ਪ੍ਰੋਫੈਸਰ ਰਿਹਾ ਔਰ ਇਹ ਬਾਦਲ ਸਾਹਿਬ ਦੇ ਉਸਤਾਦ ਸੀਗੇ। ਇਹ ਅੱਜ ਕੱਲ ਤਾਂ ਸਿਆਸਤਦਾਨਾਂ ਦਾ ਵੀ ਮਾਮਲਾਤ ਜਿਹੜੇ ਆ ਬਸ ਠੀਕ ਹੀ ਹੈ, ਜਿਹੜੀ ਦਸਵੀਂ ਬਾਰ੍ਹਵੀਂ ਹੋ ਗਈ ਬਹੁਤ ਹੈ, ਪਰ ਇਹ ਬਾਤ ਇਹ ਜਿਹੜੀਆਂ ਚੀਜ਼ਾਂ ਲਿਆਂਦੀਆਂ ਇਹ ਬਾਦਲ ਸਾਹਿਬ ਨੇ ਇਸ ਕਰਕੇ ਲਿਆਈਆਂ ਕਿ ਬਾਦਲ ਸਾਹਿਬ ਨੂੰ ਇਹਨਾਂ ਗੱਲਾਂ ਦਾ ਗਿਆਨ ਸੀਗਾ। ਔਰ ਇਹੀ ਈਡੀ ਲੂਕਸ ਸੀ, ਬੜੇ ਘੱਟ ਲੋਕਾਂ ਨੂੰ ਪਤਾ ਹੈ, ਆਈ ਕੇ ਗੁਜਰਾਲ ਸਾਹਿਬ ਨੂੰ ਵੀ ਇਹਨਾਂ ਨੇ ਪੜਾਇਆ, ਬਲਰਾਮ ਜਾਖੜ ਸਾਹਿਬ ਨੂੰ ਵੀ ਇਹਨਾਂ ਨੇ ਪੜਾਇਆ ਤੇ ਬਾਦਲ ਸਾਹਿਬ ਨੂੰ ਵੀ। ਇਹ ਠੀਕ ਹੈ, ਗੁਜਰਾਲ ਸਾਹਿਬ ਦਾ ਜਨਮ ਉੱਨੀ ਸੌ ਉੱਨੀ ਚ ਹੋਇਆ ਸੀ, ਜਾਖੜ ਸਾਹਿਬ ਦਾ ਉੱਨੀ ਸੌ ਇੱਕੀ ਚ ਹੋਇਆ ਸੀ, ਬਾਦਲ ਸਾਹਿਬ ਦਾ ਸਤਾਈ ਚ ਹੋਇਆ ਸੀ। ਸੋ ਮੈਂ ਬਾਹਲੀਆਂ ਲੰਬ ਮੇਰੀ ਦਾਦੀ ਮਾਂ ਇੱਕ ਗੱਲ ਕਿਹਾ ਕਰਦੀ ਸੀ ਕਿ ਬੇਟਾ, ਸਿਫਤ ਤਾਂ ਉਹ ਹੁੰਦੀ ਹੈ ਜਿਹੜੀ ਵਾਹਿਗੁਰੂ ਕਰਾਵੇ ਤੇ ਲੋਕ ਕਰਨ। ਸੋ ਮੇਰੇ ਮੂੰਹੋਂ ਤਾਂ ਬਾਦਲ ਸਾਹਿਬ ਦੀ ਕੋਈ ਸਿਫਤ ਜਿਹੜੀ ਹੈ ਫੱਬਦੀ ਨਹੀਂ, ਪਰ ਅਸੀਂ ਉਹਨਾਂ ਦੀਆਂ ਯੂਨੀਵਰਸਿਟੀਆਂ ਚੋਂ ਪੜ੍ਹ ਕੇ ਆਏ ਹਾਂ ਔਰ ਇਸ ਕਰਕੇ ਮੈਂ ਅੱਜ ਇਸ ਮੌਕੇ ਤੇ ਇਹੀ ਕਹਿ ਸਕਦਾ ਕਿ ਜੋ ਬਾਦਲ ਸਾਹਿਬ ਦੀ ਹਲੀਮੀ, ਜੋ ਉਹਨਾਂ ਦਾ ਅਖਲਾਕ, ਜੋ ਉਹਨਾਂ ਦਾ ਕਿਰਦਾਰ, ਜੋ ਵਤਨ ਨਾਲ ਮੁਹੱਬਤ, ਜੋ ਗਰੀਬ ਨਾਲ ਦੋਸਤੀ, ਜੋ ਟਾਈਮ ਦੀ ਪਾਬੰਦੀ ਸੀ, ਜਿੰਨੇ ਆਪਾਂ ਬੈਠੇ ਆਂ, ਜੇ ਦਸ ਪਰਸੈਂਟ ਵੀ ਬਾਦਲ ਸਾਹਿਬ ਦੇ ਜਿਹੜੇ ਗੁਣ ਸੀ ਦਸ ਪਰਸੈਂਟ ਸਾਡੇ ਚ ਆ ਜਾਣ ਤਾਂ ਕਾਮਯਾਬੀ ਸਾਡਾ ਮੁਕੱਦਰ ਬਣੂਗੀ। ਔਰ ਮੈਂ ਇਸ ਮੌਕੇ ਤੇ ਗੁਰੂ ਮਹਾਰਾਜ ਦੀ ਹਾਜ਼ਰੀ 'ਚ ਕਿ ਗੁਰੂ ਮਹਾਰਾਜ ਮੇਰੇ ਸ਼ਫੀਕ ਵੱਡੇ ਭਰਾ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ Akali Dal, ਜਿਹੜੇ ਬਾਦਲ ਸਾਹਿਬ ਦੇ ਮਗਰ ਉਹਨਾਂ ਦਾ ਜਿਹੜੇ ਵਾਰਿਸ ਨੇ, ਪਰਮਾਤਮਾ ਇਹਨਾਂ ਨੂੰ ਆਪਣੇ ਸ਼ਫੀਕ ਲੀਡਰ, ਸ਼ਫੀਕ ਬਾਪ ਦੇ ਨਕਸ਼ੇ ਕਦਮ ਤੇ ਚੱਲਣ ਦੀ ਤੌਫੀਕ ਅਤਾ ਫਰਮਾਵੇ। ਔਰ ਪੰਜਾਬ ਜਿਹੜਾ ਹੈ ਉਹ ਇੱਕ ਵਾਰੀ ਫੇਰ ਜਿਹੜੀਆਂ ਬਹਾਰਾਂ ਰੁੱਸ ਕੇ ਪੰਜਾਬ ਤੋਂ ਚਲੀਆਂ ਗਈਆਂ, ਬਹਾਰਾਂ ਲੌਟ ਕੇ ਵਾਪਸ ਆਉਣ।
ਔਰ ਮੈਂ ਇਹ ਕਹਿ ਸਕਦਾ ਕਿ ਲਫ਼ਜ਼ ਸਹੀ ਨੇ, ਕਿਉਂਕਿ ਮੈਂ ਜ਼ਿੰਦਗੀ ਦਾ ਬੜੀ ਗੁਰੂ ਨੇ ਕਿਰਪਾ ਕੀਤੀ, ਸੱਤਰ ਦੀ ਇਕਹੱਤਰ ਦੀ ਪਹਿਲੀ ਜੇਲ੍ਹ ਦਿੱਲੀ ਕੱਟੀ, ਬਹੱਤਰ ਚ ਐਮ ਐਲ ਏ ਬਣ ਗਿਆ ਤੇ ਵਾਹਿਗੁਰੂ ਦੀ ਕਿਰਪਾ ਨਾਲ ਸਦਾ ਹੀ ਉਹਨਾਂ ਦਾ ਸਾਥ ਰਿਹਾ। ਇੱਕ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੇ ਗੁਰੂ ਕਿਰਪਾ ਕਰੇ, ਇਹ ਉਹਨਾਂ ਦੀ ਏਡੀ ਵੱਡੀ ਮਹਾਨ ਸ਼ਖਸੀਅਤ ਸੀ, ਕਦੇ ਦੋ ਬੰਦਿਆਂ 'ਚ ਪਿਆਰ ਹੁੰਦਾ, ਕਦੇ ਤਿੰਨ 'ਚ ਨਹੀਂ ਕਿਸੇ ਨੇ ਦੇਖਿਆ ਹੋਣਾ। ਸਰ ਗੁਰਦਾਸ ਸਿੰਘ ਬਾਦਲ ਜੀ, ਮੈਂ ਪਰਿਵਾਰ ਦਾ ਮੈਂਬਰ ਕਹਿ ਲਓ, ਛੋਟਾ ਭਰਾ ਕਹਿ ਲਓ, ਕਿਉਂਕਿ ਵੱਡੇ ਬਾਦਲ ਸਾਹਿਬ ਤੋਂ ਵੀਹ ਸਾਲ ਛੋਟਾ, ਤੇ ਵੀਹ ਵਾਰ ਛੋਟਾ ਪੁੱਤਰ ਵੀ ਹੁੰਦਾ, ਕਈ ਵਾਰੀ ਭਰਾ ਵੀ ਹੁੰਦਾ, ਦੋਨੋਂ ਗੱਲਾਂ ਹੀ ਹੁੰਦੀਆਂ। ਤੇ ਮੈਂ ਉਹਨਾਂ ਦੇ ਭਰਾਵਾਂ ਦੀ ਤਰ੍ਹਾਂ ਵੀ ਸੀ ਤੇ ਪਰਿਵਾਰ ਦਾ ਮੈਂਬਰ ਵੀ ਸੀ, ਬੱਚਿਆਂ ਦੀ ਤਰ੍ਹਾਂ ਵੀ ਸੀ। ਤੇ ਗੁਰੂ ਦੀ ਕਿਰਪਾ ਨਾਲ ਇੱਕ ਥਾਂ ਮੇਰਾ ਖਿਆਲ ਹੈ ਕਿ ਸਰ ਸੁਖਬੀਰ ਸਿੰਘ ਬਾਦਲ ਜੀ ਵੀ ਜਵਾਨ ਹੋ ਗਏ ਸੀ, ਮਨਪ੍ਰੀਤ ਬਾਦਲ ਸਿੰਘ ਜੀ ਜਵਾਨ ਹੋ ਗਏ ਸੀ। ਕਦੇ ਸਾਨੂੰ ਤਿੰਨਾਂ ਨੂੰ ਗੁੱਸੇ ਹੁੰਦੇ ਨਹੀਂ ਦੇਖਿਆ ਹੋਣਾ ਤੁਸੀਂ, ਬਾਹਰਲਿਆਂ ਨੂੰ ਨਹੀਂ ਪਤਾ, ਕਦੇ ਨਹੀਂ ਦੇਖਿਆ ਹੋਣਾ।
ਕਦੇ ਮਤਭੇਦ ਪੈਦਾ ਨਹੀਂ ਦੇਖਿਆ। ਜੋ ਕਹਿ ਦੀ ਕਿਸੇ ਨੇ, ਬਾਦਲ ਸਾਹਿਬ ਨੇ ਕਹਦੇ ਸਭ ਸ਼ਰੀਕ ਹੀ ਚੱਕਣਾ ਸੀ। ਜੇ ਦਾਸ ਜੀ ਤੇ ਮੈਂ ਵੀ ਜਾ ਕੇ ਕਹਿੰਦੇ, ਹੱਸਦੇ ਦਾਸ ਜੀ ਮੈਨੂੰ ਕਹਿੰਦੇ ਤੂੰ ਲੱਗ ਅੱਗੇ, ਕਹਿਣਾ ਤਾਂ ਉਹਨਾਂ ਨਹੀਂ ਹੁੰਦਾ। ਮੈਂ ਕਹਿੰਦਾ ਜੇ ਇੱਕ ਵਾਰੀ ਨਾ ਕਰਦੇ ਦੂਜੀ ਵਾਰ ਚੰਗਾ, ਫਿਰ ਹਟਦੇ ਨਹੀਂ, ਚੰਗਾ ਐ ਕਰ ਦਿੰਦੇ। ਮੈਂ ਜ਼ਿੰਦਗੀ 'ਚ ਇਸ ਤਰ੍ਹਾਂ ਦਾ ਕਦੇ ਇਨਸਾਨ ਨਹੀਂ ਦੇਖਣਾ। ਸਾਰੀ ਜ਼ਿੰਦਗੀ ਜਿਹੜਾ ਬੰਦਾ ਨਾ ਰਹੇ, ਕਦੇ ਮਤਭੇਦ ਹੀ ਨਾ ਪੈਦਾ ਹੋਣ। ਕੰਮ ਕਈ ਵਾਰੀ ਸੋਹਾ ਚੱਲਦੇ ਸੀ, ਬਾਦਲ ਸਾਹਿਬ ਚਾਹ ਪੀ ਕੇ ਚੱਲਦੇ, ਮੈਂ ਚਾਹ ਪੀ ਕੇ ਚੱਲਦਾ। ਸ਼ਾਮ ਦੇ ਤੱਕ ਜਿਉਂ ਲੱਗਦੇ ਇੱਧਰੋਂ ਹਰਿਆਣੇ ਵੱਲੋਂ ਸ਼ੁਰੂ ਕਰਕੇ ਜਲੰਧਰਾਂ ਤੋਂ ਬਾਹਰ ਟੱਪ ਜਾਂਦੇ, ਸੁਬਾਹ ਤੋਂ ਲੈ ਕੇ ਚਾਹ ਹੀ ਪੀ ਜਾਂਦੇ, ਹੱਥ ਨੇ ਜਾ ਕੇ ਤੇ ਰੋਟੀ ਨਸੀਬ ਹੁੰਦੀ। ਕੰਮ ਇੰਨਾ ਜ਼ੋਰ ਨਾਲ ਕਰਦੇ ਸੀ। ਉਹਨਾਂ ਵਰਗੇ ਗੁਣ ਹੋਣੇ। ਤੇ ਮੈਂ ਕਈ ਵਾਰੀ ਹੱਸਦਾ ਕਿ ਉਹਨਾਂ ਦੇ ਸਭ ਤੋਂ ਪਿਆਰੇ ਬੰਦੇ ਕੋਲੇ ਬੈਠਾ, ਮੰਨ ਲਓ ਸੁਖਬੀਰ ਸਿੰਘ ਬਾਦਲ ਜੀ ਜਾਂ ਮਨਪ੍ਰੀਤ ਸਿੰਘ ਬਾਦਲ ਜੀ ਬੈਠੇ ਕੋਲੇ, ਤੇ ਇੱਕ ਵਿਰੋਧੀ ਆ ਗਿਆ ਜਿਹੜਾ ਉਹਨੂੰ ਨੁਕਤਾਚੀਨੀ ਕਰਦਾ, ਪਹਿਲਾਂ ਉਹਦੀ ਗੱਲ ਸੁਣਨੀ, ਇਹਨਾਂ ਨੂੰ ਪਿੱਛੇ ਛੱਡ ਦੇਣਾ। ਇਹ ਗੁਣ ਆ ਜਿਹੜੇ ਕਿਸੇ ਕਿਸੇ ਇਨਸਾਨ 'ਚ ਪੈਦਾ ਹੁੰਦੇ। ਇਸੇ ਕਰਕੇ ਅੱਜ ਉਹਨਾਂ ਨੂੰ ਬੱਚਾ ਬੱਚਾ ਯਾਦ ਕਰਦਾ। ਔਰ ਜੋ ਮਨਪ੍ਰੀਤ ਸਿੰਘ ਬਾਦਲ ਜੀ ਨੇ ਗੱਲ ਕਹਿਤੀ, ਵਾਕਿਆ ਦਰੁਸਤ ਹੈ। ਉਹ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਅਮਰੀਕਾ, ਚਾਈਨਾ, ਰਸ਼ੀਆ ਵਰਗਿਆਂ ਨੂੰ ਬਰਾਬਰ ਤੇ ਹੋ ਕੇ ਗੱਲ ਕਰਦਾ ਹੈ, ਕੋਸ਼ਿਸ਼ ਕਰਦਾ ਹੈ, ਜੇ ਸਹੀ ਗੱਲ ਹੈ ਮੰਨਣਾ ਨਹੀਂ, ਗੱਲ ਮੰਨਣੀ ਕੋਈ ਨਹੀਂ। ਤੇ ਸਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਉਹਨਾਂ ਨੇ ਵੀ ਤੇ ਉਹਨਾਂ ਦੇ ਹੋਮ ਮਿਨਿਸਟਰ ਨੇ ਵੀ, ਦੋਨਾਂ ਨੇ ਪੈਰੀਂ ਹੱਥ ਲਾਉਣੇ ਕੋਈ ਛੋਟੀ ਜਿਹੀ ਗੱਲ ਨਹੀਂ, ਇਹ ਬਹੁਤ ਵੱਡੀ ਸ਼ਖਸੀਅਤ ਦਾ ਮਾਮਲਾ ਹੈ ਕਿ ਉਹਨਾਂ 'ਚ ਇੰਨੇ ਗੁਣ ਸਨ, ਇਹਨਾਂ ਗੁਣਾਂ ਕਰਕੇ ਉਹਨਾਂ ਨੂੰ ਇਹ ਇਹ ਇੱਜ਼ਤ ਮਿਲੀ ਸੀ। ਅੱਜ ਮੈਂ ਇਹ ਗੱਲ ਕਹਿ ਸਕਦਾ, ਲੰਮੀਆਂ ਗੱਲਾਂ ਕਰਨ ਦੀ ਬਜਾਏ ਸਾਰਿਆਂ ਨੇ ਕਹਿ ਦਿਆ ਕਿ ਜਿਉਂ-ਜਿਉਂ ਸਮਾਂ ਬੀਤੇਗਾ, ਮੈਂ ਅਰਸ਼ੀ ਦੇ ਲਫ਼ਜ਼ਾਂ ਨਾਲ ਸਹਿਮਤ ਹਾਂ ਕਿ ਦਿਨ ਬ ਦਿਨ ਉਹਨਾਂ ਦਾ ਨਾਂ ਉੱਚਾ ਹੁੰਦਾ ਜਾਏਗਾ, ਕਿਉਂਕਿ ਜਿਉਂ-ਜਿਉਂ ਸਮਾਂ ਆਏਗਾ, ਜਿਵੇਂ ਅੱਜ ਅੱਠ ਸਾਲ ਬਾਅਦ, ਨੌਂ ਸਾਲ ਬਾਅਦ ਕਾਫੀ ਹਨੇਰਾ ਦੂਰ ਹੋਇਆ ਤੇ ਚਾਨਣ ਹੋਇਆ। ਅੱਜ ਇੱਥੇ ਹੀ ਨਹੀਂ, ਅੱਜ ਦੁਨੀਆ 'ਚ ਉਸ ਜਗ੍ਹਾ ਤੇ ਮੈਨੂੰ ਮੌਕਾ ਮਿਲਿਆ ਚਾਰ ਕੁ ਵਾਰੀ ਜਾਣ ਦਾ, ਜਿੱਥੇ ਸਿੱਖ ਦਾ ਜਾਂ ਅਕਾਲੀ ਦਾ ਨਾਂ ਲੈਣਾ, ਅਕਾਲੀ ਦਲ ਦਾ ਨਾਂ ਲੈਣਾ ਗੁਨਾਹ ਸਮਝਦੇ ਸੀ, ਜਿੱਥੇ ਕਿ ਹੱਥ ਬੰਨ੍ਹ ਬੰਨ੍ਹ ਕੇ ਮੈਨੂੰ ਸੱਤ ਦਿਨ ਕਹਿੰਦੇ ਸੀ ਆ ਇੱਥੇ ਆ, ਜ਼ਰੂਰ ਆਉਣਾ ਹੈ। ਪੰਜ ਦਿਨ ਮੈਂ ਨਾ ਕਰਦਾ ਸੀ, ਦੋ ਦਿਨ ਪਹਿਲਾਂ ਇੱਕ ਦਿਨ ਆਖੇ ਲੱਗਦਾ ਸੀ, ਇੱਕ ਵੀ ਨੁਕਤਾ ਚੀਨੀ। ਔਰ ਉੱਥੋਂ ਤੋਂ ਲੈ ਕੇ ਮੈਂ ਛੇ ਮਹੀਨੇ ਪਹਿਲਾਂ ਕੀ ਗੱਲ ਕੀਤੀ, ਪ੍ਰਧਾਨ ਜੀ ਕੋਲ ਮੀਟਿੰਗ ਸੀ, ਮੈਂ ਕਿਹਾ ਦੁਨੀਆ ਬਦਲ ਗਈ ਹੈ, ਬਾਹਰਲਾ ਬੱਚਾ ਬੱਚਾ ਕਹਿੰਦਾ ਕਿ ਗਲਤੀ ਹੋ ਗਈ ਹੈ, ਦੁਬਾਰਾ ਅਕਾਲੀ ਦਲ ਨੂੰ ਲੈ ਕੇ ਆਓ। ਇਸੇ ਕਰਕੇ ਅੱਜ ਹਿੰਦੁਸਤਾਨ 'ਚ ਵੀ ਕੋਨੇ ਕੋਨੇ ਤੋਂ ਆਵਾਜ਼ ਹੈ ਕਿ ਅਕਾਲੀ ਦਲ ਦੁਬਾਰਾ ਆਵੇ। ਕਿਉਂ ਆਵੇ? ਕਿਉਂਕਿ ਇੱਕ ਅਕਾਲੀ ਦਲ ਪਾਰਟੀ ਐਸੀ ਨਹੀਂ ਜੀ ਪੰਜਾਬ ਦਾ ਸੋਚਦੀ ਹੈ। ਮੈਨੂੰ ਯਾਦ ਹੈ ਜਦੋਂ ਐਮਰਜੈਂਸੀ ਸੀ, ਇੰਦਰਾ ਗਾਂਧੀ ਸਾਡਾ ਸੁਲ੍ਹਾ ਕਰਨੀ ਚਾਹੁੰਦੀ ਸੀ, ਮੈਂ ਐਮਐਲਏ ਸੀ ਉਸ ਵੇਲੇ, ਔਰ ਬਾਦਲ ਸਾਹਿਬ ਦੇ ਭਰੋਸੇਯੋਗ ਸਾਥੀਆਂ ਕਰਕੇ ਮੈਂ ਹਰ ਮੀਟਿੰਗ ਦੇ ਵਿੱਚ ਬੈਠਾ ਹੁੰਦਾ ਸੀ। ਕਿਸੇ ਨੂੰ ਨਹੀਂ ਪਤਾ, ਇਕੱਲਾ ਵਾਹਿਗੁਰੂ ਦੀ ਕਿਰਪਾ ਮੇਰੇ ਤੇ ਹੀ ਹੈ, ਮੈਨੂੰ ਪਤਾ ਹੈ, ਬਾਕੀ ਰੱਬ ਕੋਲੇ ਚਲੇ ਗਏ ਨੇ। ਐਮਰਜੈਂਸੀ ਦਾ ਇੰਦਰਾ ਗਾਂਧੀ ਚਾਹੁੰਦੀ ਸੀ ਕਿ ਮੇਰੇ ਨਾਲ ਰਲ ਕੇ ਮੰਗਾਂ ਮਨਾ ਲਓ, ਵਿਰੋਧ ਨਾ ਕਰੋ। ਫੜਿਆ ਨਹੀਂ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਨੂੰ। ਉਹ ਮੀਟਿੰਗ ਜਿਹੜੀ ਦਿੱਲੀ ਹੋਈ ਸੀ, ਸਾਰੇ ਲੀਡਰ ਫੜ ਲਏ। ਲੇਕਿਨ ਉੱਥੇ ਆ ਕੇ ਮੀਟਿੰਗ ਕੀਤੀ ਅੰਮ੍ਰਿਤਸਰ, ਤਲਵੰਡੀ ਸਾਹਿਬ ਸਨ, ਪ੍ਰਧਾਨ ਪੁਰ ਸਾਹਿਬ ਸਨ, ਟੌਹੜਾ ਸਾਹਿਬ, ਆਤਮਾ ਸਿੰਘ, ਬਰਨਾਲਾ ਜੀ, ਬਲਵੰਤ ਸਿੰਘ, ਜਸਵਿੰਦਰ ਸਿੰਘ ਬਰਾੜ, ਮੈਂ ਵੀ ਵਿੱਚ ਬੈਠਾ ਸਾਂ। ਤਿੰਨ ਘੰਟੇ ਮੀਟਿੰਗ ਚੱਲੀ, ਵਿਰੋਧ ਹੋਇਆ ਕਿ ਕਿਉਂ ਸਾਰੀ ਸਾਨੂੰ ਇਸ ਅੱਗ 'ਚ ਸਿੱਟ ਦਿਓ। ਬਾਦਲ ਸਾਹਿਬ ਕਹਿੰਦੇ ਗੁਲਾਮੀ ਹੈ ਦੂਜੀ ਵਾਰ, ਜੇ ਇਸ ਦਾ ਵਿਰੋਧ ਨਾ ਕੀਤਾ ਤਾਂ ਇਤਿਹਾਸ 'ਚ ਕਾਲੇ ਅੱਖਰਾਂ 'ਚ ਲਿਖਿਆ ਜਾਊ ਅਕਾਲੀ ਦਲ, ਇਸ ਕਰਕੇ ਇਸ ਦਾ ਵਿਰੋਧ ਕਰਨਾ ਬਣਦਾ ਹੈ। ਦੂਜੀ ਗੁਲਾਮੀ ਆ ਗਈ ਹੈ, ਜੇ ਤੁਸੀਂ ਨਹੀਂ ਸਾਰਿਆਂ ਨੂੰ ਕਰਨਾ ਮੈਨੂੰ ਇਜਾਜ਼ਤ ਦਿਓ, ਮੈਂ ਸਿੱਖ ਕੌਮ ਦਾ ਸੇਵਾਦਾਰ ਦੇ ਤੌਰ ਤੇ ਕਿ ਮੈਨੂੰ ਮੁੱਖ ਮੰਤਰੀ ਰਿਹਾ ਤੇ ਮੈਨੂੰ ਇਕੱਲੇ ਨੂੰ ਇਜਾਜ਼ਤ ਦਿਓ, ਮੈਂ ਜਾ ਕੇ ਪ੍ਰੋਟੈਸਟ ਕਰਕੇ ਅਕਾਲੀ ਦਲ ਵੱਲੋਂ, ਕੌਮ ਵੱਲੋਂ ਜਾ ਕੇ ਉੱਥੇ ਪ੍ਰੋਟੈਸਟ ਕਰਾਂਗਾ। ਇਹ ਫੇਰ ਫੈਸਲਾ ਹੋਇਆ। ਫਿਰ ਤੁਰ ਸਾਹਿਬ ਨੇ, ਟੌਹੜਾ ਸਾਹਿਬ ਨੇ, ਤਲਵੰਡੀ ਸਾਹਿਬ ਨੇ ਕਿਹਾ ਕਿ ਠੀਕ ਹੈ, ਬਲਕਿ ਸਭ ਜਾਣਦੇ ਆ ਤਲਵੰਡੀ ਸਾਹਿਬ ਦੇ ਸੁਭਾਅ ਨੂੰ, ਉਹ ਬੋਲਣ ਲੱਗੇ ਕੌੜਾ ਬੋਲ ਜਾਂਦੇ ਸਨ, ਬੋਲਦੇ ਤਾਂ ਸੁਭਾਇਕ ਸਨ, ਲੇਕਿਨ ਗੱਲ ਇਸ ਤਰ੍ਹਾਂ ਕਰ ਜਾਂਦੇ ਸਨ, ਕਹਿੰਦੇ ਮਰਦਾ ਜੱਟ ਨੂੰ ਮਰਦੇ ਹੋ ਤੁਸੀਂ, ਫਿਰ ਕਿਉਂ ਜਾਣ ਦਿਓ ਜਿਹੜੇ ਖੂਹ ਜਾਂਦਾ, ਲਫ਼ਜ਼ ਇਹ ਵਰਤੇ ਤਲਵੰਡੀ ਸਾਹਿਬ ਨੇ। ਤੇ ਫਿਰ ਉਸ ਤੋਂ ਬਾਅਦ ਹੋਇਆ ਕਿ ਆਜ਼ਾਦੀ ਦੀ ਜੰਗ ਜਿੱਤੀ ਗਈ। ਜੈ ਪ੍ਰਕਾਸ਼ ਨਾਰਾਇਣ ਨੇ ਕਿਹਾ ਕਿ ਅਕਾਲੀ ਦਲ ਨੂੰ ਇਹ ਐਮਰਜੈਂਸੀ ਤੁੜਾਉਣ ਦਾ ਸਿਹਰਾ ਸ਼੍ਰੋਮਣੀ ਅਕਾਲੀ ਦਲ ਨੂੰ ਜਾਂਦਾ। ਔਰ ਉਸ ਵੇਲੇ ਤੁਹਾਨੂੰ ਕਿਸੇ ਨੂੰ ਯਾਦ ਨਹੀਂ ਹੋਣਾ, ਹਰ ਸਟੇਟ ਦੇ ਵਿੱਚ ਜਿੱਥੇ ਇੱਕ ਵੀ ਸਿੱਖ ਸੀ ਉਸ ਨੂੰ ਮੁੱਖ ਮੰਤਰੀ ਬਣਾਇਆ, ਬੰਗਾਲ ਤੋਂ ਲੈ ਕੇ ਮਹਾਰਾਸ਼ਟਰ ਤੱਕ ਹਰ ਸਟੇਟ 'ਚ ਜੇ ਇੱਕ ਵੀ ਐਮਐਲਏ ਸੀ, ਜਿੱਥੇ ਵਿਰੋਧੀ ਪਾਰਟੀ ਉਹ ਕਾਂਗਰਸ ਦਾ ਸੀ, ਸਾਰੀਆਂ ਆਪਣੀਆਂ ਸਰਕਾਰਾਂ ਆ ਗਈਆਂ ਸੀ, ਹਰ ਜਗ੍ਹਾ ਇੱਕ ਇੱਕ ਸਿੱਖ ਬਣਾਇਆ ਸੀ ਪ੍ਰਧਾਨ ਵਜ਼ੀਰ। ਇਹ ਉਸ ਦਾ ਸਿਹਰਾ ਸੀ, ਆਜ਼ਾਦੀ ਦਾ ਸਾਰਾ ਸ਼੍ਰੇਅ ਤੁਹਾਨੂੰ ਮਿਲਿਆ ਸੀ। ਇਸ ਕਰਕੇ ਅੱਜ ਵੀ ਸੰਕਟ ਆਉਂਦੇ ਨੇ, ਸੰਕਟ ਚਲੇ ਜਾਂਦੇ ਨੇ। ਸੰਕਟਾਂ ਦੇ ਵਿੱਚ ਜਿਹੜੇ ਤੂਫਾਨ ਨਾਲ ਟਾਕਰਾ ਲੈਂਦੇ ਨੇ ਉਹੀ ਜਾ ਕੇ ਪਰਬਤ ਬਣਦੇ ਨੇ। ਅੱਜ ਮੈਂ ਕਹਾਂਗਾ ਗੁਰੂ ਕਿਰਪਾ ਕਰੇਗਾ ਕਿ ਮੇਰੇ ਮੂੰਹੋਂ ਕਿਤੇ ਤਾਰੀਫ ਨਾ ਸੁਣਿਓ ਕਿ ਤਾਰੀਫ ਨਹੀਂ ਮੈਂ ਕਰਦਾ, ਮੈਂ ਬਾਦਲ ਸਾਹਿਬ ਨੂੰ ਵੀ ਕਹਿ ਦਿੰਦਾ ਸੀ, ਸੁਖਬੀਰ ਸਿੰਘ ਬਾਦਲ ਜੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ, ਮੈਨੂੰ ਛੋਟੇ ਨੇ, ਮੈਥੋਂ ਵੀਹ ਸਾਲ ਛੋਟੇ ਹੋਣੇ, ਸ਼ਾਇਦ ਪੱਚੀ ਨਾ ਹੋਣ, ਛੋਟੇ ਭਰਾ ਕਹਿ ਲਓ, ਬੱਚੇ ਕਹਿ ਲਓ, ਲੇਕਿਨ ਪ੍ਰਧਾਨ ਦੇ ਤੌਰ ਤੇ ਮੈਂ ਇੱਜ਼ਤ ਕਰਦਾ। ਨਾਲ ਮੈਂ ਇਹ ਕਹਿਣਾ ਕਿ ਮੇਰੇ ਉਮਰ ਦੇ ਲਿਹਾਜ਼ ਨਾਲ ਕਿ ਪ੍ਰਧਾਨ ਜੀ ਸ਼ਾਬਾਸ਼ ਹੈ, ਤੁਸੀਂ ਤਕੜੇ ਹੋ ਕੇ ਖੜੇ ਰਹੋ, ਬਾਦਲ ਸਾਹਿਬ ਵਾਲੇ ਗੁਣ ਤੁਹਾਡੇ 'ਚ ਪੈਦਾ ਹੋ ਗਏ ਨੇ, ਮਿਹਨਤ ਕਰਨ ਲੱਗ ਗਏ, ਸ਼ਾਬਾਸ਼, ਲੇਕਿਨ ਤਕੜੇ ਹੋ ਕੇ ਮਿਹਨਤ ਕਰੋ, ਤੁਸੀਂ ਉਹੀ ਜਗ੍ਹਾ ਲੈ ਲਓਗੇ ਸਮੇਂ ਦੇ ਨਾਲ। ਉਹ ਤਾਂ ਨਹੀਂ ਬਣ ਸਕਣਾ, ਉਹ ਉਹੀ ਸੀ ਬਾਦਲ ਸਾਹਿਬ ਸੀ, ਲੇਕਿਨ ਉਹਨਾਂ ਦੇ ਗੁਣ ਤੁਹਾਡੇ 'ਚ ਆ ਰਹੇ ਨੇ, ਤਕੜੇ ਹੋ ਕੇ ਮਿਹਨਤ ਕਰੋ। ਮੈਂ ਕਹਿ ਸਕਦਾ ਅੱਜ ਸਾਰੇ ਦੇਸ਼ ਦੇ ਲੋਕ ਸੁਣ ਲੈਣ ਕਿ ਸਰ ਸੁਖਬੀਰ ਸਿੰਘ ਬਾਦਲ ਜੋ ਇਨਸਾਨ ਹੈ ਬਿਲਕੁਲ ਨਹੀਂ ਝੁਕੇਗਾ, ਬਿਲਕੁਲ ਨਹੀਂ ਡਰੇਗਾ, ਕਿਉਂਕਿ ਮੈਨੂੰ ਪਤਾ ਹੈ ਕਈ ਵਾਰੀ ਕਈ ਗੱਲਾਂ 'ਚ ਮੈਨੂੰ ਕਹਿ ਦਿੰਦੇ, ਮੈਂ ਤਾਂ ਕਦੇ ਧਿਆਨ ਨਹੀਂ ਕੀਤਾ, ਅੰਕਲ ਕਿੱਥੇ ਹੋ, ਇੱਥੇ ਹੋ, ਆਓ ਮੇਰੇ ਨਾਲ ਫਲਾਣੀ ਗੱਲ ਕਰਨੀ ਹੈ, ਤਾਂ ਮੈਂ ਉਦੋਂ ਦੇਖਦਾ ਕਿ ਕਿੱਡਾ ਸਖਤ ਇਰਾਦਾ ਹੈ। ਬਾਦਲ ਸਾਹਿਬ ਬਾਰੇ ਮੈਂ ਗੱਲ ਕਹਿਣੀ ਚਾਹੁੰਦਾ, ਲੋਕ ਬੜਾ ਨਰਮ ਗਿਣਦੇ ਸਨ, ਲੇਕਿਨ ਮੈਨੂੰ ਪਤਾ ਜਦੋਂ ਬਾਦਲ ਸਾਹਿਬ ਫੈਸਲਾ ਕਰ ਲੈਂਦੇ ਸੀ, ਕਦੇ ਫਿਰ ਉਸ ਫੈਸਲੇ ਤੋਂ ਪਿੱਛੇ ਕਦੇ ਝੁਕੇ ਨਹੀਂ ਸੀ, ਕਦੇ ਲਿਫੇ ਨਹੀਂ ਸੀ, ਸਿਰੇ ਚਾੜ੍ਹਦੇ ਸੀ। ਔਰ ਬਾਦਲ ਸਾਹਿਬ ਨੇ ਉਹ ਕੰਮ ਕੀਤੇ ਜਿਹੜੇ ਕਦੇ ਸੋਚ ਨਹੀਂ ਸਕਦੇ। ਗੁਰੂ ਦਾ ਸਿਰ ਤੇ ਹੱਥ ਰਿਹਾ, ਲੇਕਿਨ ਦ੍ਰਿੜਤਾ ਦਿੱਤੀ ਤੇ ਹਰ ਕੰਮ ਨੇਪਰੇ ਚੜ੍ਹਿਆ। ਸੋ ਮੈਂ ਜ਼ਿਆਦਾ ਸਮਾਂ ਨਾ ਲਵਾਂ, ਪਹਿਲੇ ਬਹੁਤ ਸਮਾਂ ਹੋ ਗਿਆ। ਔਰ ਜੋ ਬਾਦਲ ਸਾਹਿਬ ਜੀ ਤੇ ਚੌਧਰੀ ਦੇਵੀ ਲਾਲ ਜੀ ਦੋਸਤੀ ਸੀ, ਉਹ ਮੈਂ ਇੱਕ ਲਫ਼ਜ਼ ਜ਼ਰੂਰ ਕਹਿਣਾ ਚਾਹੁੰਦਾ, ਕਿਉਂਕਿ ਮੈਨੂੰ ਚੌਧਰੀ ਦੇਵੀ ਲਾਲ ਜੀ ਵੀ ਉਹਦੇ ਪੁੱਤਰਾਂ ਤਰ੍ਹਾਂ ਹੀ ਸਮਝਦੇ ਸਨ।
ਵੱਡੇ ਚੌਟਾਲਾ ਸਾਹਿਬ ਹੁੰਦੇ, ਉਹਦੇ ਹੀ ਪਿਆਰ ਦਿੰਦੇ ਮੈਨੂੰ ਤੇ, ਲੇਕਿਨ ਮੈਂ ਸਮਝਦਾ ਕਿ ਦੋਨਾਂ ਵਰਗਾ ਪਿਆਰ ਨਹੀਂ ਦੇਖਿਆ ਮੈਂ ਕਿ ਬਾਦਲ ਸਾਹਿਬ ਨੇ ਉਹਨਾਂ ਦੇ ਬਾਰੇ ਸੋਚਣਾ ਕਿ ਕਿਵੇਂ ਭਲਾ ਕਰ ਸਕਦਾ ਚੌਧਰੀ ਦੇਵੀ ਲਾਲ ਜੀ, ਬਾਦਲ ਸਾਹਿਬ ਬਾਰੇ ਸੋਚਣਾ। ਇਹ ਜਿਹੜਾ ਛੋਣੇ ਪੁਲਿਸ ਸਾਹਿਬ ਆਪਾਂ ਕਿਵੇਂ ਕਰੀਏ ਫਿਰ? ਮੈਂ ਮੈਂ ਜਾਂਦਾ ਕੋਲੇ, ਮੈਨੂੰ ਸਮਝਦੇ ਵੀ ਸਾਥੀ ਹੈ ਤੇ ਪਿਆਰ ਵੀ ਮੈਨੂੰ ਬਹੁਤ ਵੱਡੇ ਕਰਦੇ ਸੀ। ਜਿਵੇਂ ਵੀ ਉਹਨਾਂ ਨੂੰ ਪੋਤਿਆਂ ਨੂੰ ਪਿਆਰ ਕਰਦੇ ਸੀ, ਮੈਨੂੰ ਵੀ ਇੰਨੇ ਪਿਆਰ ਕਰਦੇ ਸੀ। ਤੇ ਮੈਨੂੰ ਕਹਿਣਾ ਕਿਵੇਂ ਕਰੀਏ ਫਿਰ ਆਪਾਂ ਹੁਣ ਫਲਾਣਾ ਗੱਲ ਨਾਲ ਭਲਾ ਕਿਵੇਂ ਹੁੰਦਾ ਬਾਦਲ ਸਾਹਿਬ ਦਾ? ਇਹੀ ਦੋਸਤੀ ਮੈਂ ਕਿਤੇ ਨਹੀਂ ਦੇਖਣੀ। ਹੁਣ ਵੀ ਇਵੇਂ ਇੱਕ ਪਰਿਵਾਰਾਂ ਦਾ ਪਿਆਰ ਚੱਲਦਾ, ਗੁਰੂ ਕਿਰਪਾ ਕਰੇ। ਇਹ ਪੁਰਾਣੀਆਂ ਰਵਾਇਤਾਂ ਨੂੰ ਪਿਆਰ ਜੇ ਹੋ ਗਿਆ, ਕਦੇ ਉਸ ਨੂੰ ਟੁੱਟਣ ਨਾ ਦਿਓ, ਪਿਆਰ ਨੂੰ ਸਾਥ ਨਿਭਾਓ।